ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਨਗਰ ਕੌਂਸਲ ਅਮਲੋਹ, ਜਿੱਥੇ ਕਈ ਦਿਨਾਂ ਤੋਂ ਸ਼੍ਰੀ ਰਾਮ ਕਲਾ ਮੰਚ ਅਮਲੋਹ ਵੱਲੋਂ ਰਾਮਲੀਲਾ, ਪਾਵਨ ਰਾਮਲੀਲਾ ਜਿਹੜੀ ਉਹ ਕਰਵਾਈ ਜਾ ਰਹੀ ਹੈ। ਤੇ ਇਸ ਮੌਕੇ ਅੱਜ ਵਿਸ਼ੇਸ਼ ਤੌਰ ਤੇ ਸਾਬਕਾ ਨਗਰ ਕੌਂਸਲ ਦੇ ਮੈਂਬਰ ਜਤਿੰਦਰ ਸਿੰਘ ਰਾਮਗੜ੍ਹੀਆ ਮੁੱਖ ਮਹਿਮਾਨ ਵਜੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਉਹਨਾਂ ਦਾ ਸ਼੍ਰੀ ਰਾਮ ਕਲਾ ਮੰਚ ਅਮਲੋਹ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਤੇ ਇਸ ਮੌਕੇ ਜਤਿੰਦਰ ਸਿੰਘ ਰਾਮਗੜ੍ਹੀਆ ਵੱਲੋਂ ਜੋਤੀ ਪ੍ਰਚੰਡ ਕੀਤੀ ਗਈ ਹੈ ਤੇ ਅੱਜ ਦਾ ਜਿਹੜਾ ਰਾਮਲੀਲਾ ਦਾ ਦਿਨ ਆ, ਉਸ ਦਾ ਉਦਘਾਟਨ ਹੈ ਜਿਹੜਾ ਉਹ ਕੀਤਾ ਗਿਆ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਹਲਕਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਕਈ ਦਿਨਾਂ ਤੋਂ ਸ਼੍ਰੀ ਰਾਮ ਲੀਲਾ, ਪਾਵਨ ਰਾਮ ਲੀਲਾ ਜਿਹੜੀ ਉਹ ਹੋ ਰਹੀ ਹੈ। ਤੇ ਉੱਥੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿੱਥੇ ਪਾਲੀ ਅਰੋੜਾ ਤੇ ਉਹਨਾਂ ਦੇ ਪਰਿਵਾਰ ਅਤੇ ਜਤਿੰਦਰ ਸਿੰਘ ਰਾਮਗੜ੍ਹੀਆ, ਸਾਬਕਾ ਨਗਰ ਕੌਂਸਲ ਮੈਂਬਰ ਅਮਲੋਹ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਹੈ ਤੇ ਜੋਤੀ ਪ੍ਰਚੰਡ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਮ ਲੀਲਾ ਦੇ ਵਿੱਚ, ਆਪਣੇ ਅਮਲੋਹ ਦੇ ਵਿੱਚ, ਤੇ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਜਿੱਥੇ ਸਾਬਕਾ ਨਗਰ ਕੌਂਸਲ ਮੈਂਬਰ ਜਤਿੰਦਰ ਸਿੰਘ ਰਾਮਗੜ੍ਹੀਆ ਅਤੇ ਪਾਲੀ ਅਰੋੜਾ ਦੇ ਪਰਿਵਾਰ ਵੱਲੋਂ ਜਿਹੜਾ ਉਦਘਾਟਨ ਅੱਜ ਦੇ ਦਿਨ ਦਾ, ਰਾਮਲੀਲਾ ਦੀ ਜਿਹੜੀ ਸ਼ੁਰੂਆਤ ਉਹ ਕੀਤੀ ਜਾ ਰਹੀ ਹੈ। ਤੇ ਪਰਿਵਾਰ ਵੱਲੋਂ ਆਰਤੀ ਵੀ ਕੀਤੀ ਗਈ ਹੈ ਤੇ ਜੋਤੀ ਪ੍ਰਚੰਡ ਵੀ ਕੀਤੀ ਗਈ ਹੈ। ਤੇ ਉਹਨਾਂ ਦਾ ਸ਼੍ਰੀ ਰਾਮ ਕਲਾ ਮੰਚ ਅਮਲੋਹ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਦਿਖਾਉਂਦੇ ਹਾਂ ਤੁਹਾਨੂੰ, ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ। ਤੇ ਅੱਜ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਰਿਬਨ ਕੱਟਣ ਦੀ ਰਸਮ ਉਪਰੰਤ ਜੋਤੀ ਪ੍ਰਚੰਡ ਕੀਤੀ ਜਾ ਰਹੀ ਹੈ। ਜਿੰਨੀਆਂ ਵੀ ਸਾਡੀਆਂ ਸਨਮਾਨਯੋਗ ਸ਼ਖਸੀਅਤਾਂ ਅੱਜ ਰਿਬਨ ਕੱਟਣ ਦੀ ਰਸਮ ਮੌਕੇ ਤੇ ਜੋਤੀ ਪ੍ਰਚੰਡ ਕਰਨ ਦੀ ਰਸਮ ਮੌਕੇ ਮੰਚ ਤੇ ਵਿਰਾਜਮਾਨ ਹੈ, ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ।
ਬੋਲ ਸਾਚੇ ਦਰਬਾਰ ਕੀ
ਜੈ। ਹੁਣ ਆਰਤੀ ਹੋਏਗੀ।
घर घर में सुना ऋषि वाल्मीकि तुलसी की ये अमर कहानी है। ये कथा रामायण की घर घर में सुनानी है। सुन लो ये फसाना भारत के शूरवीरों का।
जरा सुन लो
ये फसाना भारत के शूरवीरों का। भारत के लिए खेले था खेल वो शमशीरों का।
भारत के
लिए खेले था खेल वो शमशीरों का। हंस सहे गम किया ऊंचा परचम, ऋषियों की ये वाणी है। ये कथा रामायण की घर घर में सुनानी है। ऋषि वाल्मीकि तुलसी की ये अमर कहानी है। ये कथा रामायण की घर घर में सुनानी है। कहीं शत्रु भाव के नजारे,
कहीं शक्ति,
कहीं भक्ति, शत्रु भाव के नजारे, कहीं ममता, कहीं त्याग, कहीं बजते हैं जंग के नगारे।
कहीं कहीं ममता, कहीं त्याग, कहीं बजते हैं जंग के नगारे।
है फख्र हमें रामायण पर, ऋषियों की ये वाणी है। ये कथा रामायण की घर घर में सुनानी है। ऋषि वाल्मीकि तुलसी की ये अमर कहानी है। ये कथा रामायण की घर घर में सुनानी है। घर घर में सुनानी है। घर घर में सुनानी है।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜੈਕਾਰਾ ਵੀਰ ਬਜਰੰਗੇ।
ਬੋਲ ਸਿਆ ਕੀ ਜੈ।
ਸ਼੍ਰੀ ਰਾਮ ਕਲਾ ਮੰਚ ਪਰਿਵਾਰ ਕੀ ਬੋਲ ਸਾਚੇ ਦਰਬਾਰ ਕੀ।
ਜੈ ਹੋ। ਦਾ ਮੰਚਨ ਅਸੀਂ ਚਲਾ ਰਹੇ ਹਾਂ। ਉਹਨਾਂ ਦੇ ਅੱਜ ਦੇ ਮੁੱਖ ਮਹਿਮਾਨ, ਉਹਨਾਂ ਦੇ ਸਮੂਹ ਪਰਿਵਾਰਕ ਮੈਂਬਰਾਂ, ਉਹਨਾਂ ਦਾ ਸਨਮਾਨ ਕਰਦੇ ਹੋਏ ਸ਼੍ਰੀ ਰਾਮ ਕਲਾ ਮੰਚ ਦੇ ਸਮੂਹ ਮੈਂਬਰ ਬੱਬੀ ਜੀ, ਬੱਬੀ ਡੰਗ ਜੀ, ਪ੍ਰਿੰਸ ਸ਼ਰਮਾ ਜੀ।
ਚਲਾ ਦੀਆਂ।
ਬਹੁਤ ਸਾਰੀ ਭੇਟਾ ਜਿਹੜੀ ਹੈ ਸ਼੍ਰੀ ਰਾਮ ਕਲਾ ਮੰਚ ਨੂੰ ਦਿੱਤੀ ਗਈ ਸੀ।